ਆਪਣਾ ਵੀ ਨਾਮ ਆ, ਆਪਾਂ ਕਿਸੇ ਘਰੇ ਕਾਹਤੇ ਜਾਣਾ ਯਾਰ। ਮੈਂ ਕਿਹਾ ਆਪਾਂ ਨੂੰ ਅਗਲਾ ਨਾ ਮਿਲਿਆ ਜਾਂ ਬਾਹਰ ਨਾ ਆਇਆ, ਮੈਂ ਕਿਹਾ ਆਪਣੀ ਬੇਇੱਜ਼ਤੀ ਆ, ਮੈਂ ਕਿਹਾ ਯਾਰ।
ਵੀ ਜੇ ਸਿੱਧੂ ਮੂਸੇ ਵਾਲੇ ਨੇ ਹੈਲੋ ਹੀ ਨਾ ਕੀਤੀ ਫੇਰ?
ਕੀ ਪਤਾ ਕੌਣ ਆ ਉਹ ਤੁਸੀਂ ਵੀ ਦਾ। ਮੈਂ ਕਿਹਾ ਜਿਵੇਂ ਦਸ ਦਿਨ ਵੀ ਲੋਕ ਹੰਕਾਰੀ ਬੰਦਾ, ਆਕੜ ਬਹੁਤ ਬੰਦੇ ਚ, ਮੈਂ ਕਿਹਾ ਲੋਕ ਕਹਿੰਦੇ ਨੇ। ਮੈਂ ਕਿਹਾ ਯਾਰ, ਕਹਿੰਦਾ ਤੂੰ ਕੋਈ ਜਾ ਕੇ ਦਾ ਵੀਰੇ ਚੱਲੇ ਸੀ ਨਾਲ, ਕਹਿੰਦਾ ਤੇ ਤੇਰੇ ਘਰ ਨੂੰ ਮਿਲੂਗਾ ਸਾਨੂੰ, ਕਹਿੰਦਾ ਉਦਾਂ ਅਸੀਂ ਮਿਲ ਨਹੀਂ ਸਕਦੇ, ਕਹਿੰਦਾ ਤੂੰ ਨਾਲ ਚੱਲ ਕਹਿੰਦਾ। ਚਲ ਬਾਈ, ਫਿਰ ਮੈਂ ਨਾ ਗੱਡੀ ਫਿਰ ਅਸੀਂ ਘੁਮਾ ਲਈ ਮਾ- ਮੂਸੇ ਪਿੰਡ।
ਅੱਛਾ।
ਜਦੋਂ ਅਸੀਂ ਉਹਨਾਂ ਦੇ ਪੁਰਾਣੇ ਘਰ ਗੱਡੀ ਬਾਹਰ ਲਾਈ ਤੇ ਬਾਈ ਬਾਪੂ ਆਇਆ ਬਾਹਰ, ਬਲਕੌਰ ਸਿੰਘ।
ਅੱਛਾ।
ਤੇ ਬਾਪੂ ਜੀ ਮੇਰੇ ਦੋਸਤ, ਮੈਂ ਤਾਂ ਬੋਲਿਆ ਨਹੀਂ, ਮੈਂ ਤਾਂ ਚਲੋ ਸਾਈਡ ਤੇ ਬੈਠਾ ਸੀ ਗੱਡੀ, ਮੈਂ ਨਹੀਂ ਗਏ। ਤੇ ਉਹ ਮੇਰੇ ਨਾਲ ਦੇ ਕਹਿੰਦੇ ਕਿ ਬਾਪੂ ਸਹੀ ਗੱਲ ਕਹਿੰਦਾ, ਅਸੀਂ ਖੰਨੇ ਤੋਂ ਆਇਆ ਵੀ ਵੀਰੇ ਨੂੰ ਮਿਲਣਾ ਸਿੱਧੂ ਨੂੰ।
ਅੱਛਾ।
ਉਹ ਕਹਿੰਦਾ ਪੁੱਤ ਯਾਰ ਹੁਣੇ ਆਇਆ ਸ਼ੋਅ ਤੋਂ ਸੁੱਤਾ ਹੋਇਆ ਵੀ, ਮਤਲਬ ਵੀ ਹੁਣ ਤਾਂ ਨਹੀਂ, ਤੁਸੀਂ ਫੇਰ ਕਦੇ ਆ ਜਾਓ। ਚਲੋ ਭਾਈ ਮੈਂ ਸੁਣ ਲਈ ਗੱਲ, ਮੈਂ ਕਿਹਾ ਮੈਨੂੰ ਉਤਰਨਾ ਪੈਣਾ, ਮੈਂ ਟਾਕੀ ਖੋਲੀ, ਮੈਂ ਮਿਲਿਆ ਤੇ ਬਾਪੂ ਮੈਨੂੰ ਪਛਾਣ ਲਿਆ। ਫਿਰ ਉਹ ਅੰਦਰ ਗਿਆ, ਕਹਿੰਦਾ ਮੈਨੂੰ ਸੁੱਖਾ ਆਇਆ ਅੰਦਰ ਵੀ, ਮਤਲਬ ਉਹ ਕਹਿੰਦਾ ਵੀ ਅੰਦਰ ਲਿਆਓ ਸੁੱਖੇ ਨੂੰ।
ਅੱਛਾ।
ਜਦੋਂ ਮੈਂ ਅੰਦਰ ਗਿਆ, ਬਾਈ ਪਰਨਾ ਬੰਨ ਰਿਹਾ ਸੀ, ਮੈਨੂੰ ਜੱਫੀ ਪਾ ਕੇ ਮਿਲਿਆ। ਤੇ ਮੈਂ ਕਿਹਾ ਸਿੱਧੂ ਵੀਰੇ, ਮੈਂ ਕਿਹਾ ਤੁਸੀਂ ਮੈਨੂੰ ਜਾਣਦੇ ਯਾਰ? ਕਹਿੰਦਾ ਵੀਰੇ ਤੈਨੂੰ ਕੌਣ ਨਹੀਂ ਜਾਣਦਾ ਕਹਿੰਦਾ।
ਅੱਛਾ।
ਮੈਨੂੰ ਬੜੀ ਯਾਰ, ਮੈਂ ਕਿਹਾ ਵੀਰੇ ਧੰਨਵਾਦ। ਮੈਂ ਕਿਹਾ ਕਈ ਵਾਰੀ ਵੀਰੇ ਤੁਸੀਂ ਨਵੇਂ ਹੋਣਾ, ਕਈ ਵਾਰੀ ਹੁੰਦਾ ਵੀ ਹੈ।